ਦੋਸਤੋ, ਬੈਂਕਾਂ ਦੇ ਵਿੱਚ ਖਾਤਾ ਖੁਲਵਾਉਣਾ ਹਰੇਕ ਵਿਅਕਤੀ ਦੀ ਜ਼ਰੂਰਤ ਹੁੰਦੀ ਹੈ, ਲੇਕਿਨ ਹਰੇਕ ਵਿਅਕਤੀ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਸ ਨੂੰ ਕਿਸ ਪ੍ਰਕਾਰ ਦਾ ਖਾਤਾ ਖੁਲਵਾਉਣਾ ਚਾਹੀਦਾ ਹੈ, ਤਾਂ ਕਿ ਬੈਂਕਾਂ ਤੋਂ ਮਿਲਣ ਵਾਲੇ, ਸਰਕਾਰ ਤੋਂ ਮਿਲਣ ਵਾਲੇ ਬੈਨੀਫਿਟਸ ਉਸ ਨੂੰ ਚੰਗੀ ਤਰ੍ਹਾਂ ਮਿਲ ਸਕਣ ਅਤੇ ਉਸ ਦਾ ਲੱਖਾਂ ਰੁਪਏ ਤੱਕ ਦਾ ਫਾਇਦਾ ਵੀ ਹੋ ਸਕੇ। ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਸਹੀ ਜਾਣਕਾਰੀ ਹੁੰਦੀ ਹੈ ਅਤੇ ਉਹ ਆਪਣੇ ਲਈ ਸਹੀ ਖਾਤਾ ਵੀ ਖੁਲਵਾ ਲੈਂਦੇ ਨੇ, ਲੇਕਿਨ ਬਹੁਤ ਸਾਰੇ ਲੋਕ ਜਾਣਕਾਰੀ ਦੀ ਅਣਹੋਂਦ ਦੇ ਕਰਕੇ ਸਹੀ ਖਾਤਾ ਖੁਲਵਾਉਣ ਤੋਂ ਵਾਂਝੇ ਰਹਿ ਜਾਂਦੇ ਨੇ ਅਤੇ ਸਰਕਾਰ ਤੋਂ ਮਿਲਣ ਵਾਲੇ ਬੈਨੀਫਿਟਸ ਉਹਨਾਂ ਨੂੰ ਨਹੀਂ ਮਿਲ ਪਾਉਂਦੇ। ਸਭ ਤੋਂ ਪਹਿਲਾਂ ਇੱਕ ਨਜ਼ਰ ਵੱਖ-ਵੱਖ ਪ੍ਰਕਾਰ ਦੇ ਬੈਂਕ ਖਾਤਿਆਂ ਦੇ ਉੱਪਰ ਜੇਕਰ ਆਪਾਂ ਮਾਰ ਲਈਏ, ਤਾਂ ਸਭ ਤੋਂ ਜ਼ਿਆਦਾ ਪ੍ਰਚਲਿਤ ਜੋ ਸੇਵਿੰਗ ਖਾਤਾ ਹੁੰਦਾ ਹੈ, ਉਸ ਤੋਂ ਬਾਅਦ ਖਾਤਾ ਹੁੰਦਾ ਹੈ ਕਰੰਟ ਅਕਾਊਂਟ ਹੁੰਦਾ ਹੈ, ਸੈਲਰੀ ਅਕਾਊਂਟ ਹੁੰਦਾ ਹੈ। ਇਸ ਦੇ ਨਾਲ ਹੀ ਤੁਸੀਂ ਜੁਆਇੰਟ ਅਕਾਊਂਟ ਖੁਲ੍ਹਾ ਸਕਦੇ ਹੋ, ਤੁਸੀਂ ਡੀਮੈਟ ਅਕਾਊਂਟ ਖੁਲ੍ਹਵਾ ਸਕਦੇ ਹੋ, ਤੁਸੀਂ ਪੈਨਸ਼ਨ ਅਕਾਊਂਟ ਖੁਲ੍ਹਵਾ ਸਕਦੇ ਹੋ, ਤੁਸੀਂ ਸੀਨੀਅਰ ਸਿਟੀਜ਼ਨ ਅਕਾਊਂਟ ਖੁਲ੍ਹਵਾ ਸਕਦੇ ਹੋ। ਇਸ ਦੇ ਨਾਲ ਹੀ ਤੁਸੀਂ ਡਾਇਰੈਕਟ ਬੈਨੀਫਿਸ਼ਰੀ ਟ੍ਰਾਂਸਫਰ ਖਾਤਾ ਖੁਲ੍ਹਵਾ ਸਕਦੇ ਹੋ। ਇਸ ਦੇ ਨਾਲ ਸੰਬੰਧਿਤ ਪੂਰੀ ਵੀਡੀਓ ਦੇਖਣ ਦੇ ਲਈ ਹੇਠਾਂ ਦਿੱਤੇ ਲਿੰਕ ਨੂੰ ਖੋਲ੍ਹੋ ਜੀ।